ਹੋ ਸਕਿਆ ਉਹਨਾਂ ਕੁ ਸੰਗਤ ਨੇ
ਸੇਵਾ ਚੱਲਣ ਦੀ ਆ।
ਕਿੰਨੀ ਕੁ ਢਾਹ ਲੱਗੀ ਵੈਸੇ, ਕਿੰਨੇ ਕੁ ਫੁੱਟ?
ਕੀਤਾ ਜਾਂ ਸੇਵਾ ਹੁਣ ਢਾਹ ਵਾ 5-7 ਫੁੱਟ ਮਿੰਟੋ ਮਿੰਟ ਹੀ ਲੈ ਗਿਆ। ਬਾਕੀ ਇਹਨਾਂ ਸੰਗਤ ਉਸੇ ਵੇਲੇ ਮੌਕੇ ਤੇ ਆ ਗਈ। ਉੱਥੋਂ ਬੰਨ ਤੋਂ ਜਿਹੜੀ ਦੀ ਥਾਂ ਤੇ ਸੇਵਾ ਚੱਲਦੀ ਸੀ, ਉੱਥੋਂ ਦੋ ਸਾਰੀ ਸੰਗਤ ਇੱਥੇ ਆ ਗਈ।
ਰੱਬ ਨਾ ਕਰੇ ਜੇ ਰੱਬ ਨਾ ਕਰੇ ਜੇ ਵੀ ਨੱਪੀ ਹੁੰਦੀ ਸੀ ਤੇ ਇਹ ਕਿੱਧਰ ਨੂੰ ਜਾਂਦਾ ਬੰਨ?
ਇਹ ਮੰਨ ਲਓ ਤੇ ਹੁੰਦਾ ਇੱਥੋਂ ਗਾੜੀ 10-12 ਪਿੰਡ ਇੱਧਰਲੀ ਸਾਈਡ ਆ ਕਿ ਸਾਰੇ ਡੁੱਬਦੇ ਆ, ਕਿ ਮੰਨ ਲਓ ਇਹ ਤੋਂ ਬਹੁਤ ਨੀਵੇਂ ਇਲਾਕੇ ਆ ਉਹੜੇ।
ਹਾਂ, ਕੀ ਕਹਿਣਾ ਚਾਹੁੰਦੇ, ਪ੍ਰਸ਼ਾਸਨ ਆਇਆ ਕੋਈ?
ਨਾ, ਪ੍ਰਸ਼ਾਸਨ ਕੋਈ ਨਹੀਂ ਆਇਆ ਹਜੇ ਤੱਕ, ਸੰਗਤ ਹੀ ਲੱਗੀ ਆ।
ਮੇਰਾ ਸਰਬ ਸਿੰਘ ਲਾਡੀ ਨਾਂ ਜੀ, ਸਰਬਜੀਤ ਸਿੰਘ ਲਾਡੀ ਉਰਫ।
ਹਾਂਜੀ ਹਾਂਜੀ, ਕੀ ਗੱਲ ਹੋਈ ਇੱਥੇ?
ਹਾਂਜੀ, ਇੱਥੇ ਸੇ ਦਾ ਮਾੜਾ ਰੋਡ ਹੈ ਜੀ।
ਹਾਂ
ਇੱਥੇ ਸੰਗਤ ਤਾਂ ਸਾਰੀ ਲੱਗੀ ਆ, ਸਰਹੰਦ ਸਾਹਿਬ ਵਾਲੇ ਬਾਬੇ ਆਏ ਆ, ਪ੍ਰਸ਼ਾਸਨ ਕੋਈ ਨਹੀਂ ਤੱਕ ਪਹੁੰਚਿਆ।
ਹਾਂ,
ਬਾਬੀ ਦੀ ਜਾਂਦੀ ਹੈ।
ਹਾਂ,
ਬਾਬੇ ਬਿਧੀ ਚੰਦੀ ਆਇਆ, ਬਾਬਾ ਸੁੱਖਾ ਸਿੰਘ ਜੀ ਸਰਹੰਦ ਸਾਹਿਬ ਵਾਲੇ ਆਏ ਆ। ਲੰਗਰ ਨੂੰ ਲੰਗਰ ਪ੍ਰਸ਼ਾਦਾ ਸਭ ਚੱਲ ਰਿਹਾ, ਕਾਰ ਸੇਵਾ ਚੱਲਣ ਡਈ ਆ, ਪ੍ਰਸ਼ਾਸਨ ਕੋਈ ਅਜੇ ਤੱਕ ਨਹੀਂ ਪਹੁੰਚਿਆ ਇੱਥੇ।
ਬਾਬੇ ਕਾਰ ਸੇਵਾ ਵਾਲੇ ਆਏ ਆ। ਨੋਚ ਨੂੰ ਢਾਹ ਲੱਗੀ?
ਆ ਨੋਟ ਢਾਲ ਗਏ ਜੋ ਵੇਖੋ ਤੁਹਾਡੇ ਸਾਹਮਣੇ ਲੱਗੀ ਆ, ਰੋਡ ਵੀ ਗਈ ਆ।
ਨੋਚ ਕਾਫੀ ਰੋਡ ਵੀ ਗਈ ਹੈ ਜੀ।
ਬਾਕੀ ਪ੍ਰਬੰਧਕਾਂ ਨੇ ਸਾਰਾ ਸਾਥ ਦਿੱਤਾ ਆਪਣਾ, ਜਿੰਨਾ ਵੀ ਇਲਾਕਾ ਵਾ ਨਾਲ ਨਾਲ ਪਹੁੰਚੇ ਆ ਪ੍ਰਬੰਧਕ।
ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵੀਰ ਜੀ ਗੁਰਸੇਵਕ ਸਿੰਘ ਆ, ਪਿੰਡ ਘੜੁੰਮ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਕੀ ਗੱਲ ਹੋਈ ਇੱਥੇ?
ਇਹ ਵੀਰ ਜੀ ਨੋਜ ਬੱਧੀ ਸੀ ਕਿ ਬੰਨ ਨੂੰ ਢਾਹ ਨਾ ਲੱਗੇ।
ਕਿਹੜਾ ਬੰਨ ਆਏ?
ਬੰਨ ਵਾਲਾ ਤੁਸੀਂ ਬੰਨ ਜਾਂਦਾ ਵਾ ਇੱਧਰ ਖੇਮ ਪੱਥਰ ਲਾਇਆ, ਪੱਥਰ ਮੰਨ ਲਓ ਕਿ ਥੱਲੇ ਖਿਸਕ ਗਿਆ ਵਾ ਤੇ ਨੋਜ ਗਾੜੀਆਂ ਖੁਰਨ ਡੈ ਪਈ ਆ।
ਅੱਛਾ,
ਤੇ ਉਹ ਸੰਗਤ ਲੱਗੀ ਜਿਹੜੇ ਉਹ ਥਾਂ ਸਭਰਾ ਬੰਨ ਵੱਜਣ ਦਿਆ ਵਾ।
ਸਾਰੀ ਹਿੱਲ ਗਈ। ਹਾਂ,
ਤੇ ਉੱਥੋਂ ਮੁੜ ਕੇ ਦਵਾ ਦਵਾ ਅਲੌਸਮੈਂਟ ਕੀਤੀ, ਉੱਥੋਂ ਸੰਗਤ ਸਾਰੀ ਇੱਥੇ ਆਈ ਤੇ ਹੁਣ ਇੱਥੇ ਆਣ ਕੇ ਜਿਹੜਾ ਕਿ ਇਹਦਾ ਕੋਈ ਜਿੰਨਾ ਕੁ ਕੋਈ ਮਸਲਾ ਹੱਲ ਹੋ ਸਕਿਆ ਉਹਨਾਂ ਕੁ ਸੰਗਤ ਨੇ
ਸੇਵਾ ਚੱਲਣ ਦੀ ਆ।
ਕਿੰਨੀ ਕੁ ਢਾਹ ਲੱਗੀ ਵੈਸੇ, ਕਿੰਨੇ ਕੁ ਫੁੱਟ?
ਕੀਤਾ ਜਾਂ ਸੇਵਾ ਹੁਣ ਢਾਹ ਵਾ 5-7 ਫੁੱਟ ਮਿੰਟੋ ਮਿੰਟ ਹੀ ਲੈ ਗਿਆ। ਬਾਕੀ ਇਹਨਾਂ ਸੰਗਤ ਉਸੇ ਵੇਲੇ ਮੌਕੇ ਤੇ ਆ ਗਈ। ਉੱਥੋਂ ਬੰਨ ਤੋਂ ਜਿਹੜੀ ਦੀ ਥਾਂ ਤੇ ਸੇਵਾ ਚੱਲਦੀ ਸੀ, ਉੱਥੋਂ ਦੋ ਸਾਰੀ ਸੰਗਤ ਇੱਥੇ ਆ ਗਈ।
ਰੱਬ ਨਾ ਕਰੇ ਜੇ ਰੱਬ ਨਾ ਕਰੇ ਜੇ ਵੀ ਨੱਪੀ ਹੁੰਦੀ ਸੀ ਤੇ।